ਫਸਲ ਤਬਾਹ, ਸੁਫ਼ਨੇ ਤਬਾਹ, ਕਿੱਧਰ ਜਾਵੇ ਕਿਸਾਨ? ਪੰਜਾਬ 'ਚ ਕਣਕ ਦੀ ਵਾਢੀ ਦੌਰਾਨ ਹੀ ਅੱਗ ਦੀ ਚੰਗਿਆੜੀ ਕਿਸਾਨਾਂ ਦੀ ਫਸਲਾਂ ਨੂੰ ਸੁਆਹ ਕਰਨ ਲੱਗਦੀ ਹੈ। ਕੋਈ ਸਾਲ ਇਸ ਤੋਂ ਸੁੱਕਾ ਨਹੀਂ ਲੰਘਦਾ ਤੇ ਪੱਕੀ ਪੈਲੀਆਂ ਅੱਗਾਂ ਕਾਰਨ ਸੁਆਹ ਦੀ ਢੇਰੀ ਬਣ ਜਾਂਦੀਆਂ ਹਨ। ਕਿਸਾਨਾਂ ਨੂੰ ਵਿੱਤੀ ਘਾਟੇ ਝੱਲਣੇ ਪੈਂਦੇ ਹਨ। ਇਹ ਹਰ ਸਾਲ ਦਾ ਵਰਤਾਰਾ ਹੈ। ਪਾਵਰਕੌਮ ਨੂੰ ਕਿਸਾਨ ਕਟਹਿਰੇ ਵਿੱਚ ਖੜਾ ਕਰਦੇ ਹਨ, ਕਿਉਂਕਿ ਜ਼ਿਆਦਾਤਰ ਅੱਗਾਂ ਦੀ ਵਜ੍ਹਾ ਬਿਜਲੀ ਸਪਾਰਕ ਬਣਦੀ ਹੈ। ਹਾਲਾਂਕਿ ਫਸਲਾਂ ਨੂੰ ਅੱਗ ਲੱਗਣ ਦੇ ਹੋਰ ਵੀ ਕਈ ਕਾਰਨ ਹਨ। ਤਾਜ਼ਾ ਮਾਮਲਾ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਗੱਗੋਵਾਲੀ ਗਿੱਲ ਸਕਰੀ ਤੋਂ ਸਾਹਮਣੇ ਆਇਆ, ਜਿੱਥੇ ਕਿਸਾਨਾਂ ਦੀ ਪੂਰੀ ਤਰ੍ਹਾਂ ਨਾਲ ਪੱਕੀ ਹੋਈ ਕਣਕ ਨੂੰ ਅਚਾਨਕ ਅੱਗ ਲੱਗ ਗਈ। ਹਵਾ ਕਾਰਨ ਦੇਖਦੇ ਹੀ ਦੇਖਦੇ ਅੱਗ ਇੰਨੀ ਜ਼ਿਆਦਾ ਵੱਧ ਗਈ ਕਿ ਪੂਰੀ ਫਸਲ ਤਬਾਹ ਹੋ ਗਈ। ਕਰੀਬ ਪਚੱਤਰ ਏਕੜ ਤੋਂ ਵੱਧ ਕਣਕ ਸੜ ਕੇ ਪੂਰੀ ਤਰ੍ਹਾਂ ਸੁਆਹ ਹੋ ਗਈ। ਤਸਵੀਰਾਂ ਇਹ ਤੁਸੀਂ ਵੇਖ ਸਕਦੇ ਹੋ। ਤੇ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਕਣਕ ਦੀ ਬਿਜਾਈ ਕੀਤੀ ਸੀ, ਜੋ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੇ ਮਾਮਲੇ ਸਾਹਮਣੇ ਆਏ ਤੇ ਕਿਸਾਨ ਕਾਫੀ ਹੈਰਾਨ ਪਰੇਸ਼ਾਨ ਹੁਣ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਹੈ ਕਿਸਾਨਾਂ ਦਾ, ਤੁਹਾਨੂੰ ਸੁਣਾਵਾਂਗੇ।
ਨਾਮ ਸੁਖਦੇਵ ਸਿੰਘ ਆ ਤੇ ਪਿੰਡ ਵਿਰਕ ਆ, ਤੇ ਜਿਹੜੀ ਕਣਕ ਸੀ ਇੱਥੇ ਠੇਕੇ ਤੇ ਲਈ ਸੀ ਗਾੜੀ, ਵੀਹ ਕਿੱਲੇ ਕਣਕ ਇਹ ਸੜ ਗਈ ਇੱਥੋਂ ਤੇ ਚਾਲੀ ਕੁ ਲੱਖ ਦਾ ਨੁਕਸਾਨ ਹੋ ਗਿਆ।
ਜਿਆਦੀ ਆ, ਜਿਆਦੀ ਪੈਲੀ ਸਾਰੇ ਠੇਕੇ ਵਾਲੇ ਲੋਕ ਹੀ ਇੱਥੇ ਆ।
ਰਕਬਾ ਫਰਕ ਆਊਗਾ ਜੀ?
ਇਹ ਸੌ ਤੋਂ ਤਾਂ ਜ਼ਿਆਦਾ ਹੋਣਾ, ਸੌ ਤੋਂ ਤਾਂ ਤਾਂ ਹੋਣਾ ਜ਼ਿਆਦਾ। ਸੌ ਰੁਪਏ ਤੋਂ ਤਾਂ, ਸੌ ਕਿਲੋ ਤਾਂ ਛੜੀ ਹੋਣੀ, ਵੱਧ ਨਹੀਂ ਛੜੀ ਹੋਣੀ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਹੋ?
ਉਹੀ ਹੁਣ ਵੇਖੋ ਜੀ, ਜੇ ਨੁਕਸਾਨ ਹੋਇਆ, ਨੁਕਸਾਨ ਚਾਹੀਦਾ, ਜਿਹਨੇ ਕੀਤਾ ਨੁਕਸਾਨ ਉਹ ਫੜਿਆ ਜਾਏ ਬੰਦਾ। ਜਿਹਨੇ ਨੁਕਸਾਨ ਕੀਤਾ ਉਹ ਫੜਿਆ ਜਾਏ ਬੰਦਾ, ਨੂੰ ਉਹੀ ਚਾਹੀਦਾ। ਉਹਨੂੰ ਪੁੱਛੀਏ ਵੀ ਕਿਉਂ ਸਾੜੀ ਅੱਗ ਕਣਕ ਲਾਈ ਦਾ, ਕਿਉਂ ਨੁਕਸਾਨ ਕੀਤਾ ਜ਼ਿਮੀਂਦਾਰਾਂ ਦਾ।
ਕਰੀਬ ਸਾਡੇ ਤਿੰਨ ਕਿੱਲੇ ਸੜ ਗਏ ਆ। ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ, ਚਾਲੀ ਪੰਜਾਹ ਕਿੱਲਿਆਂ ਤੋਂ ਵੱਧ ਹੋਇਆ ਨੁਕਸ- ਨੁਕਸਾਨ।
ਪੂਰੀ ਫਸਲ ਪੱਕ ਕੇ ਤਿਆਰ ਹੋਈ ਦੀ ਇੱਥੇ?
ਪੂਰੀ ਫਸਲ ਪੱਕ ਕੇ ਤਿਆਰ ਹੋਈ।
ਕਾਰਨਾਂ ਦਾ ਪਤਾ ਲੱਗਾ?
ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਾ ਅਜੇ।
ਇਹ ਅੱਜ ਘੰਟਾ ਕੁ ਪਹਿਲਾਂ ਇੱਥੇ ਗੱਗੋਵਾਲੀ ਦੀ ਜ਼ਮੀਨ ਸੀ, ਇਹ 'ਚ ਕਣਕ ਆ, ਉਹ 'ਚ ਥੋੜ੍ਹਾ ਜਿਹਾ ਨਾਲ ਹੀ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗੀ ਆ। ਸਾਨੂੰ ਇਨਫੋਰਮੇਸ਼ਨ ਮਿਲੀ, ਫਾਇਰ ਬ੍ਰਿਗੇਡ ਵਾਲੇ, ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ, ਕੰਟਰੋਲ ਕੀਤਾ।
ਕਿੰਨੇ ਕੁ ਏਕੜ ਜਿਹੜੀ ਫਸਲ ਜਿਹੜੀ ਖਰਾਬ ਹੋ?
ਇਹ ਤਕਰੀਬਨ ਸੱਤਰ ਅੱਸੀ ਏਕੜ ਕਣਕ ਆ, ਉਹਨੂੰ ਅੱਗ ਲੱਗੀ ਹੈ।
ਪਾਵਰਕੌਮ ਮੁਤਾਬਕ ਲੰਘੇ ਦਸ ਸਾਲਾਂ ਵਿੱਚ, ਯਾਨੀ ਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਤੱਕ ਦਾ ਜੋ ਸਮਾਂ ਹੈ, ਅੱਗ ਲੱਗਣ ਦੀਆਂ ਚਾਰ ਸੌ ਪਚਵੰਜਾ ਘਟਨਾਵਾਂ ਵਾਪਰੀਆਂ ਹਨ। ਇਹਨਾਂ ਵਿੱਚੋਂ ਚਾਰ ਸੌ ਦੋ ਮਾਮਲੇ ਤਾਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਹੀ ਦੇਖੇ ਗਏ। ਪਾਵਰਕੌਮ ਦੇ ਅਧਿਕਾਰੀ ਦਾਅਵਾ ਕਰਦੇ ਹਨ ਕਿ ਢਿੱਲੀਆਂ ਤਾਰਾਂ ਜਾਂ ਫਿਰ ਸਪਾਰਕ ਕਾਰਨ ਹੁਣ ਅੱਗ ਲੱਗਣ ਦੇ ਮਾਮਲੇ ਘਟੇ ਹਨ, ਪਰ ਬੀਤੇ ਦਸ ਸਾਲਾਂ ਦੌਰਾਨ ਬਿਜਲੀ ਸਪਾਰਕ ਨਾਲ ਦੋ ਹਜ਼ਾਰ ਦੋ ਸੌ ਉਨੱਤੀ ਏਕੜ ਫਸਲ ਅੱਗ ਦੀ ਭੇਟ ਚੜ੍ਹ ਗਈ। ਇਹਨਾਂ ਸਾਰੇ ਕੇਸਾਂ ਵਿੱਚ ਪਾਵਰਕੌਮ ਨੇ ਇੱਕ ਕਰੋੜ ਸੱਠ ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਅਸੈਸ ਕੀਤੀ ਸੀ, ਜਿਸ ਵਿੱਚੋਂ ਇੱਕ ਕਰੋੜ ਚੌਂਤੀ ਲੱਖ ਦੀ ਅਦਾਇਗੀ ਕਿਸਾਨਾਂ ਨੂੰ ਕੀਤੀ ਜਾ ਚੁੱਕੀ ਹੈ। ਵੱਡਾ ਮਸਲਾ ਇਹ ਹੈ ਕਿ ਪਾਵਰਕੌਮ ਵੱਲੋਂ ਜਿਨ੍ਹਾਂ ਕੇਸਾਂ ਵਿੱਚ ਮੁਆਵਜ਼ਾ ਦਿੱਤਾ ਜਾਂਦਾ ਹੈ, ਉਹ ਪੰਜਾਬ ਸਰਕਾਰ ਵੱਲੋਂ ਖਰਾਬੇ ਦੇ ਦਿੱਤੇ ਜਾਂਦੇ ਮੁਆਵਜ਼ੇ ਮੁਤਾਬਕ ਹੀ ਹੁੰਦਾ ਹੈ।
ਇਸ ਮੁਆਵਜ਼ੇ ਨਾਲ ਨਾ ਤਾਂ ਇਥੇ ਕਿਸਾਨਾਂ ਵੱਲੋਂ ਜ਼ਮੀਨ ਦਾ ਤਾਰਿਆ ਜਾਂਦਾ ਠੇਕਾ ਵੀ ਪੂਰਾ ਨਹੀਂ ਹੁੰਦਾ, ਇਸ ਕਾਰਨ ਕਿਸਾਨ ਪਰੇਸ਼ਾਨ ਨੇ। ਤੇ ਵੇਰਵਿਆਂ ਮੁਤਾਬਕ ਜਦੋਂ ਕਿਤੇ ਅੱਗ ਦੀ ਘਟਨਾ ਵਾਪਰਦੀ ਹੈ, ਜਦੋਂ ਪਤਾ ਲੱਗਦਾ ਹੈ ਤਾਂ ਮੁਆਵਜ਼ਾ ਦੇਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਮੇਟੀ ਬਣਾਈ ਜਾਂਦੀ ਹੈ। ਪਾਵਰਕੌਮ ਵੱਲੋਂ ਐਤਕੀ ਜੋ ਕਮੇਟੀ ਬਣਾਈ ਗਈ, ਫਸਲਾਂ ਦੇ ਬਚਾਅ ਹਿੱਤ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਤੇ ਕੰਟਰੋਲ ਰੂਮ ਵੀ ਬਣਾਇਆ ਗਿਆ ਹੈ। ਪਾਵਰਕੌਮ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਖੇਤੀ ਸੈਕਟਰ ਲਈ ਸਵੇਰ ਚਾਰ ਘੰਟੇ ਬਿਜਲੀ ਸਪਲਾਈ ਦੇ ਰਿਹਾ ਹੈ। ਤੁਹਾਡਾ ਕੀ ਇਹ ਕਹਿਣਾ? ਕਮੈਂਟ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ।